ਮੈਂ ਇੰਜੀਨੀਅਰ ਵੀ.ਕੇ. ਕਪੂਰ ਅੱਜ welcome ਕਰਦਾ ਆਪਣੀ ਕੰਪਨੀ ਦੇ ਸੀਨੀਅਰ ਐਗਜ਼ੈਕਟਿਵ ਨਿਤਿਨ ਗੁਲਾਟੀ ਸਰ ਦਾ, ਜੋ ਸਾਡੇ ਮਿਸ਼ਨ ਹੈਲਥ ਮਿਸ਼ਨ ਚੈਰਿਟੀ through Ayurveda ਦੇ ਆਫਿਸ ਦੇ ਵਿੱਚ ਅੱਜ ਆਏ ਨੇ ਔਰ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸ਼ੁਕਰੀਆ, ਸ਼ੁਕਰੀਆ ਸਰ।
ਔਰ ਇਹ ਗੁਲਾਟੀ ਸਾਹਿਬ ਜਿਹੜਾ ਹੈਗਾ ਸਾਨੂੰ ਇਸ ਮੇਰੇ ਮਿਸ਼ਨ ਹੈਲਥ ਮਿਸ਼ਨ ਚੈਰਿਟੀ through Ayurveda ਨੂੰ ਜਿਹੜੇ ਪ੍ਰੋਡਕਟ ਲੋਕਾਂ ਨੂੰ ਚਾਹੀਦੇ ਹੈਗੇ ਲੋਕਾਂ ਦੀ ਹੈਲਥ ਠੀਕ ਕਰਨ ਵਾਸਤੇ, ਉਹ ਜਿਹੜੇ ਪ੍ਰੋਡਕਟ ਸਾਨੂੰ ਗੁਲਾਟੀ ਸਾਹਿਬ ਪ੍ਰੋਵਾਈਡ ਕਰਵਾਇਆ ਕਰਨਗੇ ਔਰ ਅਸੀਂ ਉਹ ਜਿਸ ਰੇਟ ਤੇ ਗੁਲਾਟੀ ਸਾਹਿਬ ਸਾਨੂੰ ਕੰਪਨੀ ਤੋਂ ਲੈ ਕੇ ਦਿਆ ਕਰਨਗੇ, ਉਸੇ ਰੇਟ ਤੇ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਪ੍ਰੋਡਕਟ ਇੱਥੋਂ ਦਿਆਂਗੇ, ਜਿਹਦੇ ਨਾਲ ਲੋਕ ਆਪਣਾ weight management ਕਰ ਸਕਣਗੇ, ਲੋਕ ਆਪਣਾ ਸ਼ੂਗਰ ਨੂੰ ਕੰਟਰੋਲ ਕਰ ਸਕਣਗੇ। ਹੋਰ ਜਿਹੜੀਆਂ ਬੜੀਆਂ ਕ੍ਰੋਨਿਕ ਡਿਸੀਜ਼ ਹੈ, ਉਹਨਾਂ ਤੇ ਸਾਡੇ ਜਿਹੜੇ ਪ੍ਰੋਡਕਟਸ ਹੈਗੇ ਆ, ਉਹ ਇਮਿਊਨਿਟੀ ਬੂਸਟ ਕਰਦੇ ਹੈਗੇ ਆ। ਅਸੀਂ ਕੋਈ ਡਾਕਟਰ ਨਹੀਂ ਆ, ਨਾ ਗੁਲਾਟੀ ਸਾਹਿਬ ਡਾਕਟਰ ਨੇ, ਨਾ ਮੈਂ ਡਾਕਟਰ ਹੈਗਾ। ਅਸੀਂ ਸਿਰਫ ਜਿਹੜੀ ਸਾਡੀ ਕੰਪਨੀ ਹੈਗੀ ਹੈ, ਉਹ ਆਯੁਰਵੈਦਿਕ ਪ੍ਰੋਡਕਟ ਬਣਾ ਕੇ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਉਹ ਲੋਕਾਂ ਨੂੰ ਪ੍ਰੋਵਾਈਡ ਕਰਦੀ ਹੈ ਔਰ ਲੋਕਾਂ ਦੀ ਇਮਿਊਨਿਟੀ ਬੂਸਟ ਹੁੰਦੀ ਹੈ, ਜਿਹਦੇ ਨਾਲ ਅੱਜ ਕੱਲ੍ਹ ਦੀ ਖੁਰਾਕ, ਹਵਾ, ਪਾਣੀ ਸਭ ਖਰਾਬ ਹੋ ਚੁੱਕਾ ਹੈਗਾ, ਤਾਂ ਉਹਨੂੰ ਅੱਛੇ ਤਰੀਕੇ ਦੇ ਨਾਲ ਚੀਜ਼ਾਂ ਨੂੰ ਡਾਈਜੈਸਟ ਕਰਨ ਦੇ ਵਾਸਤੇ ਸਾਡੇ ਜਿਹੜੇ ਪ੍ਰੋਡਕਟ ਕੰਮ ਆਉਂਦੇ ਹੈਗੇ ਆ। ਸੋ ਗੁਲਾਟੀ ਸਾਹਿਬ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ, ਮਿਸਿਸ ਗੁਲਾਟੀ, ਨੇਹਾ ਗੁਲਾਟੀ ਦਾ ਵੀ ਬਹੁਤ ਸਵਾਗਤ ਕਰਦਾ ਹੈਗਾ ਕਿ ਇਹ ਸਾਡੇ ਆਫਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਅੱਜ ਇਹਨਾਂ ਨੇ ਚਰਨ ਪਾਏ ਨੇ। Thank you very much.